ਅੱਜ ਫੌਜੀ ਅਫਸਰ ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਤਿੰਨ ਨਵੀਆਂ ਚੀਜ਼ਾਂ ਹੋਈਆਂ ਨੇ। ਇੱਕ ਤਾਂ ਅੱਜ ਫੌਜੀ ਅਫਸਰ ਦੀ ਘਰਵਾਲੀ ਨੇ ਹਜ਼ਾਰਾਂ ਲੋਕਾਂ ਨੂੰ ਨਾਲ ਲੈ ਕੇ ਪਟਿਆਲਾ ਦੇ ਡੀਸੀ ਦਫ਼ਤਰ ਦੇ ਅੱਗੇ ਜਾ ਡੇਰਾ ਲਾਇਆ, ਧਰਨਾ ਲਾਇਆ, ਇੱਕ ਤਰ੍ਹਾਂ ਨਾਲ ਘਿਰਾਓ ਕੀਤਾ। ਡੀਸੀ ਵੀ ਉੱਠ ਕੇ ਬਾਹਰ ਆਈ। ਡੀਸੀ ਦੇ ਸਾਹਮਣੇ ਫਿਰ ਕਰਨਲ ਦੀ ਪਤਨੀ ਨੇ ਭੜਕ ਕੇ ਬਹੁਤ ਵੱਡੀਆਂ ਗੱਲਾਂ ਕੀਤੀਆਂ ਨੇ। ਤੇ ਦੂਜੇ ਪਾਸੇ ਪੰਜਾਬ ਪੁਲਿਸ ਦਾ ਕਰਨਲ ਕੁੱਟਮਾਰ ਮਾਮਲੇ ਦੇ ਉੱਪਰ ਇੱਕ ਨਵੀਂ ਕਾਰਵਾਈ ਸਾਹਮਣੇ ਆਈ ਹੈ। ਤੇ ਤੀਜਾ, ਜੰਮੂ ਕਸ਼ਮੀਰ ਤੋਂ ਵੀ ਕਾਫੀ ਸਾਰੇ ਜਿਹੜੇ ਫੌਜੀ ਨੇ ਉਹ ਅੱਜ ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਪਟਿਆਲੇ ਪਹੁੰਚੇ। ਤੇ ਚੌਥਾ, ਪੰਜਾਬ ਸਰਕਾਰ ਵੱਲੋਂ ਮੰਤਰੀ ਨੇ ਅੱਜ ਖੁਦ ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਵੱਡਾ ਬਿਆਨ ਦਿੱਤਾ ਹੈ। ਪੂਰੀ ਜਾਣਕਾਰੀ ਹੁਣ ਡਿਟੇਲ 'ਚ ਸੁਣ ਲਓ। ਹੋਇਆ ਕੀ, ਤੁਹਾਨੂੰ ਪਤਾ ਹੈ ਪਿਛਲੇ ਦਿਨੀ ਫੌਜ ਦੇ ਵੱਡੇ ਅਫਸਰ ਕਰਨਲ ਦੀ ਪੁਲਿਸ ਵਾਲਿਆਂ ਦੁਆਰਾ ਕੁੱਟਮਾਰ ਕੀਤੀ ਜਾਣ ਦੇ ਦੋਸ਼ ਲੱਗੇ ਨੇ। ਉਸ ਤੋਂ ਬਾਅਦ ਹੁਣ ਕਰਨਲ ਦੀ ਘਰਵਾਲੀ ਨੇ ਹਜ਼ਾਰਾਂ ਲੋਕਾਂ ਨੂੰ ਨਾਲ ਲੈ ਕੇ ਪਰਿਵਾਰ ਨੇ ਡੀਸੀ ਦਫ਼ਤਰ ਪਟਿਆਲਾ ਦੇ ਅੱਗੇ ਧਰਨਾ ਲਾਇਆ। ਔਰ ਉਸ ਧਰਨੇ 'ਚ ਜਿੱਥੇ ਆਮ ਲੋਕ ਵੱਡੀ ਪੱਧਰ ਤੇ ਗਏ, ਜਿੱਥੇ ਰਿਟਾਇਰਡ ਫੌਜੀ ਸੈਂਕੜਿਆਂ ਦੀ ਗਿਣਤੀ 'ਚ ਆਏ, ਉੱਥੇ ਜੰਮੂ ਕਸ਼ਮੀਰ ਦੇ ਕੁਪਵਾੜਾ 'ਚ ਸਥਿਤ ਜਿਹੜੇ ਮੌਜੂਦਾ ਫੌਜੀ ਨੇ ਉਹ ਵੀ ਅੱਜ ਵਰਦੀ ਦੇ ਵਿੱਚ ਉੱਥੇ ਪਹੁੰਚੇ ਤੇ ਫਿਰ ਉੱਥੇ ਪਹੁੰਚ ਕੇ ਵੱਡੀਆਂ ਗੱਲਾਂ ਹੋਈਆਂ ਨੇ। ਕਰਨਲ ਦੀ ਘਰਵਾਲੀ ਨੇ ਜਦੋਂ ਡੀਸੀ ਉੱਠ ਕੇ ਆਪਣੇ ਦਫ਼ਤਰ ਚੋਂ ਬਾਹਰ ਧਰਨੇ 'ਚ ਆਉਂਦੀ ਹੈ ਔਰ ਡੀਸੀ ਆ ਕੇ ਗੱਲ ਕਰਦੀ ਹੈ, ਤਾਂ ਕਰਨਲ ਦੀ ਘਰਵਾਲੀ ਨੇ ਡੀਸੀ ਦੇ ਸਾਹਮਣੇ ਬਹੁਤ ਵੱਡੀਆਂ ਗੱਲਾਂ ਕਹੀਆਂ। ਉਹ ਭੜਕ ਉੱਠੀ, ਉਹਨੇ ਕਿਹਾ ਕਿ ਤੁਸੀਂ ਦੱਸੋ, ਤੁਸੀਂ ਇੱਕ ਡੀਸੀ ਹੋ ਔਰ ਜੇਕਰ ਤੁਹਾਡੇ ਲੈਵਲ ਦੇ ਜਾਂ ਤੁਹਾਡੇ ਤੋਂ ਵੀ ਉੱਪਰਲੇ ਰੈਂਕ ਦੇ ਕਿਸੇ ਅਫਸਰ ਨੂੰ ਪੁਲਿਸ ਵਾਲੇ ਇਦਾਂ ਕਰਨ, ਤਾਂ ਜੇ ਉਹ ਪੰਜਾਬ ਪੁਲਿਸ ਦਾ ਜਾਂ ਪੰਜਾਬ ਦੇ ਸਿਵਲ ਕੋਈ ਅਧਿਕਾਰੀ ਹੁੰਦਾ ਤਾਂ ਹੁਣ ਤੱਕ ਕਾਰਵਾਈ ਕਿੰਨੀ ਵੱਡੀ ਹੋ ਗਈ ਹੁੰਦੀ। ਤਾਂ ਫਿਰ ਮੇਰੇ ਘਰ ਵਾਲਾ ਜਿਹੜਾ ਕਿ ਇੱਕ ਆਰਮੀ ਅਫਸਰ ਹੈ, ਉਹਨੂੰ ਆਰਮੀ ਵਾਲਾ ਫੌਜੀ ਅਫਸਰ ਸਮਝ ਕੇ ਇਸ ਕਰਕੇ ਨਹੀਂ ਕਾਰਵਾਈ ਕੀਤੀ ਜਾ ਰਹੀ। ਤਾਂ ਜਿਹੜੀ ਉਹ ਮੈਡਮ ਡੀਸੀ ਸੀ, ਉਹ ਇਹਨਾਂ ਮਾਮਲਿਆਂ ਦੇ ਉੱਪਰ ਜ਼ਿਆਦਾਤਰ ਚੁੱਪ ਰਹੀ। ਉਹਨੇ ਵਿਸ਼ਵਾਸ ਦਿਵਾਇਆ ਕਿ ਮੈਂ ਤੁਹਾਡੇ ਨਾਲ ਆ, ਮੈਨੂੰ ਤੁਹਾਡੀ ਗੱਲ ਵੀ ਠੀਕ ਲੱਗਦੀ ਹੈ, ਮੈਂ ਤੁਹਾਡਾ ਦਰਦ ਵੀ ਸਮਝਦੀ ਹਾਂ। ਪਰ ਫੌਜੀ ਅਫਸਰ ਦੀ ਘਰਵਾਲੀ ਨੇ ਕਿਹਾ ਕਿ ਅਸੀਂ ਉਦੋਂ ਤੱਕ ਲੜਾਈ ਲੜਾਂਗੇ ਜਦੋਂ ਤੱਕ ਤੁਸੀਂ ਇਨਸਾਫ ਨਹੀਂ ਦਿੰਦੇ। ਕਰਨਲ ਦੀ ਪਤਨੀ ਨੇ ਕਿਹਾ ਕਿ ਬਾਏ ਨੇਮ ਪਰਚਾ ਹੁਣ ਤੱਕ ਦਰਜ ਕਿਉਂ ਨਹੀਂ ਕੀਤਾ ਗਿਆ? ਜਿਨ੍ਹਾਂ ਪੁਲਿਸ ਅਫਸਰਾਂ ਨੇ, ਉਹ ਕਹਿੰਦੀ, ਮੇਰੇ ਘਰ ਵਾਲੇ ਨੂੰ ਕੁੱਟਿਆ, ਉਹਨਾਂ ਦੇ ਨਾਮ ਸਾਹਮਣੇ ਕਿਉਂ ਨਹੀਂ ਲਿਆਂਦੇ ਜਾ ਰਹੇ? ਔਰ ਉਧਰ ਫਿਰ ਜਿਹੜੇ ਪੰਜਾਬ ਸਰਕਾਰ ਦੇ ਮੰਤਰੀ ਹਰਪਾਲ ਸਿੰਘ ਚੀਮਾ, ਖਜ਼ਾਨਾ ਮੰਤਰੀ, ਉਹਨਾਂ ਨੇ ਅੱਜ ਇਸ ਮਾਮਲੇ ਤੇ ਵੱਡਾ ਬਿਆਨ ਦਿੱਤਾ ਹੈ। ਉਹ ਕਹਿੰਦੇ ਕਿ ਅਸੀਂ ਇਸ ਮਾਮਲੇ ਤੇ ਦੋਸ਼ੀਆਂ ਦੇ ਉੱਪਰ ਸਖਤ ਕਾਰਵਾਈ ਕਰਾਂਗੇ। ਉਧਰ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਸਿੱਟ, ਮਤਲਬ ਜਾਂਚ ਕਮੇਟੀ ਬਣਾ ਦਿੱਤੀ ਹੈ ਸਾਰੇ ਮਾਮਲੇ ਦੀ, ਜਿਹੜੀ ਜਾਂਚ ਕਰੇਗੀ।
ਤੇ ਜਾਂਚ ਤੋਂ ਬਾਅਦ ਫਿਰ ਵੱਡੀ ਕਾਰਵਾਈ ਹੋਏਗੀ, ਜਿਹੜਾ ਵੀ ਜ਼ਿੰਮੇਵਾਰ ਹੈ, ਜਿਹੜਾ ਵੀ ਦੋਸ਼ੀ ਹੈ। ਉਧਰ ਪੁਲਿਸ ਦੇ ਐਸਐਸਪੀ ਨਾਨਕ ਸਿੰਘ ਨੇ ਅੱਜ ਕਿਹਾ ਕਿ ਉਹ ਜਿਹੜੇ ਜ਼ਿੰਮੇਵਾਰ ਵਿਅਕਤੀ ਨੇ ਜਾਂ ਜਿਨ੍ਹਾਂ ਦੇ ਉੱਪਰ ਦੋਸ਼ ਲੱਗੇ ਨੇ, ਉਹਨਾਂ ਨੂੰ ਅਸੀਂ ਪਹਿਲਾਂ ਸਸਪੈਂਡ ਕੀਤਾ ਹੋਇਆ, ਪਰ ਉਹਨਾਂ ਦੀਆਂ ਅਸੀਂ ਬਦਲੀਆਂ ਵੀ ਹੁਣ ਦੂਜੀਆਂ ਥਾਵਾਂ ਤੇ ਕਰ ਦਿੱਤੀਆਂ ਨੇ। ਪਰ ਕਰਨਲ ਦੀ ਪਤਨੀ ਕਹਿੰਦੀ ਹੈ ਵੀ ਬਦਲੀਆਂ ਕਰਨਾ ਕੋਈ ਸਜ਼ਾ ਥੋੜੀ ਹੈ। ਕਰਨਲ ਦਾ ਪਰਿਵਾਰ ਕਹਿੰਦਾ ਕਿ ਬਦਲੀ ਕਰ ਦੇਣੀ ਕੋਈ ਸਜ਼ਾ ਹੈ? ਉਹ ਕਹਿੰਦੇ ਜਿਸ ਤਰ੍ਹਾਂ ਕੁੱਟਿਆ ਗਿਆ, ਬਾਹਾਂ ਤੋੜੀਆਂ ਗਈਆਂ, ਸਾਡੇ ਮੁੰਡੇ ਦੇ ਸਿਰ 'ਤੇ ਸੱਟਾਂ ਮਾਰੀਆਂ ਨੇ, ਗੁੱਝੀਆਂ ਸੱਟਾਂ ਰਾੜਾਂ ਨਾਲ ਮਾਰੀਆਂ ਨੇ, ਤਾਂ ਸਿਰਫ ਬਦਲੀ ਕਰ ਦੇਣੀ ਇਹ ਕੋਈ ਸਜ਼ਾ ਨਹੀਂ ਹੈ। ਕਰਨਲ ਦੀ ਪਤਨੀ ਨੇ ਤੇ ਪਰਿਵਾਰ ਨੇ ਇਹ ਕਿਹਾ ਕਿ ਇਹ ਪੂਰੇ ਪੰਜਾਬ ਦੀ ਲੜਾਈ ਹੈ। ਉਧਰ ਇੱਕ ਜਿਹੜਾ ਫੌਜੀ ਅਫਸਰ ਜੰਮੂ ਕਸ਼ਮੀਰ ਦੇ ਕੁਪਵਾੜਾ 'ਚ ਇਸ ਟਾਈਮ ਤੈਨਾਤ ਹੈ, ਉਹ ਵਰਦੀ 'ਚ ਆਇਆ ਸੀਗਾ। ਉਹਨੇ ਅੱਜ ਕਿਹਾ, ਉਹ ਕਹਿੰਦਾ ਵੀ ਇਹ ਜਿਹੜੇ ਪੰਜਾਬ ਪੁਲਿਸ ਦੇ ਪੁਲਿਸ ਵਾਲੇ ਨੇ, ਇਹ ਇੱਥੇ ਕਹਿੰਦਾ ਪਤਾ ਨਹੀਂ ਸੱਚਾ ਐਨਕਾਊਂਟਰ ਕੋਈ ਹੁੰਦਾ ਹੈ ਕਿ ਨਹੀਂ, ਸ਼ਾਇਦ ਕਹਿੰਦਾ ਝੂਠੀਆਂ ਹੀ ਗੋਲੀਆਂ ਚਲਾ ਦਿੰਦੇ ਹੋਣ, ਪਰ ਜੇ ਇਹਨਾਂ ਨੇ ਅਸਲੀ ਐਨਕਾਊਂਟਰ ਵੇਖਣਾ ਹੈ ਤਾਂ ਉਹ ਕਹਿੰਦਾ ਸਾਡੇ ਜੰਮੂ ਕਸ਼ਮੀਰ ਉੱਥੇ ਜਿੱਥੇ ਸਾਡੀ ਡਿਊਟੀ ਹੈ ਕੁਪਵਾੜਾ, ਉੱਥੇ ਆਓ, ਸਿੱਧੇ ਕਹਿੰਦਾ ਲਾਂਚਰ ਗ੍ਰਨੇਡ ਚੱਲਦੇ ਸਾਡੇ ਤੇ। ਕਹਿੰਦਾ ਜੇ ਸਿਰ ਵੀ ਚੁੱਕ ਗਏ ਇਹ ਜਿਹੜੇ ਇੱਥੇ ਪੁਲਿਸ ਵਾਲੇ, ਇੱਕ ਪਸਤੌਲੜੀ ਸ਼ਬਦ ਵਰਤਿਆ ਉਹਨੇ, ਕਹਿੰਦਾ ਜਿਹੜੇ ਇੱਥੇ ਪਸਤੌਲੜੀਆਂ ਜੀਆਂ ਨਾਲ ਗੋਲੀਆਂ ਚਲਾ ਕੇ ਤੇ ਸੂਰਮੇ ਬਣਦੇ ਨੇ, ਉੱਥੇ ਵਿਖਾਉਣੇ ਆ ਐਨਕਾਊਂਟਰ ਕੀ ਹੁੰਦਾ, ਫੇਰ ਪਤਾ ਲੱਗੂਗਾ। ਔਰ ਕਹਿੰਦਾ ਅਸੀਂ ਰੋਜ਼ ਹੀ ਕਰਦੇ ਆ, ਕਹਿੰਦਾ ਸਾਨੂੰ ਤੇ ਇੰਨਾ ਕਦੇ ਗੁਮਾਨ ਵੀ ਨਹੀਂ ਹੋਇਆ ਤੇ ਕਿਸੇ ਨੇ ਇੰਨਾ ਉੱਚਾ ਕਦੇ ਸਮਝਿਆ ਵੀ ਨਹੀਂਗਾ, ਤੇ ਇਹ ਸਾਰੀ ਉਮਰ 'ਚ ਕਿਤੇ ਪਸਤੌਲੜੀ ਨਾਲ ਇੱਕ ਮੁੰਡਾ ਮਾਰਤਾ ਤੇ ਉਹ ਫੌਜੀ ਕਹਿੰਦਾ ਵੀ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਣ ਲੱਗ ਪਏ। ਇਹ ਸ਼ਬਦ ਨੇ ਉਸ ਫੌਜੀ ਦੇ ਵਰਦੀ ਦੇ ਵਿੱਚ ਜਿਹੜੇ ਸਾਰੇ ਚੈਨਲਾਂ ਦੇ ਉੱਪਰ ਅੱਜ ਚੱਲ ਰਹੇ ਨੇ। ਤਾਂ ਫੌਜੀ ਕੁੱਟਮਾਰ, ਫੌਜੀ ਅਫਸਰ ਕੁੱਟਮਾਰ ਮਾਮਲੇ ਦੇ ਵਿੱਚ ਹੁਣ ਉਹ ਜਿਹੜਾ ਧਰਨਾ ਸ਼ੁਰੂ ਕੀਤਾ ਹੈ, ਕਰਨਲ ਦੀ ਘਰਵਾਲੀ ਨੇ ਸਪਸ਼ਟ ਕਰ ਦਿੱਤਾ ਕਿ ਅਸੀਂ ਲਗਾਤਾਰ ਧਰਨਾ ਲਾਵਾਂਗੇ ਜਦੋਂ ਤੱਕ ਇਨਸਾਫ ਨਹੀਂ ਮਿਲਿਆ, ਦਿਨ ਰਾਤ ਅਸੀਂ ਇੱਥੇ ਰਵਾਂਗੇ। ਉਹਨੇ ਕਿਹਾ ਕਿ ਅਸੀਂ ਪੂਰਾ ਪਰਿਵਾਰ ਰਾਤ ਵੀ ਇੱਥੇ ਰਵਾਂਗੇ ਡੀਸੀ ਦਫ਼ਤਰ ਦੇ ਅੱਗੇ। ਡੀਸੀ ਮੈਡਮ ਜਦੋਂ ਧਰਨੇ 'ਚ ਆਈ ਤਾਂ ਨਾਲ ਬੈਠੀ ਕਰਨਲ ਦੀ ਘਰਵਾਲੀ ਦੇ, ਉਹਨੇ ਕਿਹਾ ਕਿ ਮੈਂ ਤੁਹਾਨੂੰ ਯਕੀਨ ਦਿਵਾਉਣੀ ਅਸੀਂ ਕਾਰਵਾਈ ਕਰਾਂਗੇ, ਤੁਸੀਂ ਇਹ ਧਰਨਾ ਨਾ ਲਾਓ, ਤੁਸੀਂ ਜਾਓ। ਤਾਂ ਕਰਨਲ ਦੀ ਘਰਵਾਲੀ ਨੇ ਫਿਰ ਨਾ ਕਰ ਦਿੱਤੀ ਤੇ ਲੋਕਾਂ ਤੋਂ ਵੀ ਪੁੱਛਿਆ, ਪਬਲਿਕ ਤੋਂ ਪੁੱਛਿਆ ਕਰਨਲ ਦੀ ਪਤਨੀ ਨੇ ਵੀ ਤੁਸੀਂ ਦੱਸੋ ਕਿ ਜਾਣਾ ਚਾਹੀਦਾ ਹੈ ਜਾਂ ਇਨਸਾਫ ਤੱਕ ਰਹਿਣਾ ਚਾਹੀਦਾ ਹੈ? ਤਾਂ ਲੋਕਾਂ ਨੇ ਕਿਹਾ ਨਹੀਂ, ਇੱਥੇ ਡਟਣਾ ਚਾਹੀਦਾ ਹੈ। ਕਰਨਲ ਦੀ ਘਰਵਾਲੀ ਕਹਿੰਦੀ ਫਿਰ ਦੱਸੋ ਕੌਣ-ਕੌਣ ਮੇਰੇ ਨਾਲ ਹੈ? ਤਾਂ ਫਿਰ ਬਹੁਤ ਵੱਡੀ ਗਰਜਵੀਂ ਆਵਾਜ਼ ਲੋਕਾਂ ਦੇ ਇਕੱਠ ਚੋਂ ਆਉਂਦੀ ਹੈ ਕਿ ਅਸੀਂ ਸਾਰੇ ਨਾਲ ਆ, ਅਸੀਂ ਸਾਰੇ ਇੱਥੇ ਬੈਠਾਂਗੇ। ਪੁਲਿਸ ਪ੍ਰਸ਼ਾਸਨ ਲਈ ਤੇ ਪੰਜਾਬ ਸਰਕਾਰ ਲਈ ਇਹ ਕੇਸ ਇੱਕ ਚੁਣੌਤੀ ਬਣ ਗਿਆ, ਗਲੇ ਦੀ ਹੱਡੀ ਵਾਂਗ ਬਣ ਗਿਆ, ਕਿਉਂਕਿ ਜੇ ਕੋਈ ਆਮ ਜਿਹਾ ਮਾਮਲਾ ਹੁੰਦਾ, ਕੋਈ ਆਮ ਅਫਸਰ ਹੁੰਦਾ, ਸੌਰੀ, ਆਮ ਕੋਈ ਬੰਦਾ ਹੁੰਦਾ, ਤਾਂ ਇਹ ਮਾਮਲਾ ਜੋ ਮਰਜ਼ੀ ਭਾਵੇਂ ਇਸ ਤੋਂ ਵੀ ਵੱਧ ਕੁੱਟਿਆ ਗਿਆ ਹੁੰਦਾ, ਮਾਮਲਾ ਉੱਠਣ ਹੀ ਨਹੀਂ ਸੀ ਦਿੱਤਾ ਜਾਣਾ, ਹੁਣ ਤੱਕ ਰਫਾ ਦਫਾ ਹੋ ਜਾਣਾ ਸੀ। ਇੱਕ ਗੱਲ ਹੋਰ ਇਸ ਸਾਰੇ ਮਾਮਲੇ 'ਚ ਲੋਕ ਕਹਿ ਰਹੇ ਨੇ, ਸੋਸ਼ਲ ਮੀਡੀਆ ਤੇ ਲੋਕ ਕਹਿ ਰਹੇ ਨੇ ਕਿ ਜੇਕਰ ਕਰਨਲ ਦੀ ਘਰਵਾਲੀ ਇੰਨੀ ਜੁਰਤ ਨਾਲ ਬੋਲਣ ਵਾਲੀ ਨਾ ਹੁੰਦੀ, ਤਾਂ ਜਿੱਦਾਂ ਉਹ ਫੌਜੀ ਕਰਨਲ ਹਸਪਤਾਲ 'ਚ ਹੈ, ਮੁੰਡੇ ਉਹਦੇ ਦੇ ਵੀ ਸੱਟਾਂ ਲੱਗੀਆਂ ਨੇ, ਤਾਂ ਸ਼ਾਇਦ ਇਹ ਮਾਮਲਾ ਹੁਣ ਤੱਕ ਇਸ ਪੱਧਰ ਤੱਕ ਨਾ ਪਹੁੰਚਦਾ। ਕਰਨਲ ਦੀ ਘਰਵਾਲੀ ਨੇ ਜਿਸ ਤਰ੍ਹਾਂ ਗਰਜਵੀਂ ਆਵਾਜ਼ ਦੇ ਵਿੱਚ ਮੀਡੀਆ 'ਚ ਤੇ ਲੋਕਾਂ ਦੇ ਵਿੱਚ ਤੇ ਪ੍ਰਸ਼ਾਸਨ ਦੇ ਸਾਹਮਣੇ ਜਾ ਕੇ ਇਸ ਕੇਸ ਦੇ ਉੱਪਰ ਆਵਾਜ਼ ਚੁੱਕੀ ਹੈ, ਲੋਕ ਇਹਦੇ ਉੱਪਰ ਉਹਨੂੰ ਸ਼ਾਬਾਸ਼ ਦੇ ਰਹੇ ਨੇ। ਪਰ ਦੂਜੇ ਪਾਸੇ ਜਿਹੜੇ ਪੁਲਿਸ ਅਫਸਰਾਂ ਦੇ ਉੱਪਰ ਦੋਸ਼ ਲੱਗ ਰਹੇ ਨੇ, ਉਹਨਾਂ ਦੇ ਪਰਿਵਾਰ ਤੇ ਵਕੀਲ ਸਾਹਮਣੇ ਆਏ ਨੇ। ਉਹਨਾਂ ਦੇ ਵਕੀਲ ਜਿਹੜੇ ਘੁੰਮਣ ਬ੍ਰਦਰ ਨੇ, ਉਹ ਕਹਿ ਰਹੇ ਆ ਕਿ ਕਹਾਣੀ ਹੋਰ ਹੈ। ਉਹ ਕਹਿੰਦੇ ਨੇ ਕਿ ਦੇਖੋ ਜੀ, ਕਰਨਲ ਦੇ ਮੁੰਡੇ ਨੇ ਪਹਿਲਾਂ ਪੁਲਿਸ ਅਫਸਰ ਨੂੰ ਘਸੁੰਨ ਮਾਰਿਆ ਮੂੰਹ ਤੇ, ਤੇ ਉਸ ਤੋਂ ਬਾਅਦ ਗੱਲ ਅੱਗੇ ਵਧੀ ਹੈ। ਹੁਣ ਤੁਸੀਂ ਦੱਸਿਓ ਵੀ ਇਹਨਾਂ ਚੋਂ ਕਹਾਣੀ ਕਿਹੜੀ ਤੁਹਾਨੂੰ ਵੱਧ ਠੀਕ ਲੱਗਦੀ ਹੈ। ਕਰਨਲ ਦਾ ਪਰਿਵਾਰ ਕਹਿੰਦਾ ਹੈ ਕਿ ਪੁਲਿਸ ਅਫਸਰ ਜਿਹੜਾ ਦਿਸੀ ਜਾਂਦਾ ਹੈ, ਉਹਦੇ ਕੋਈ ਐਦਾਂ ਘਸੁੰਨ ਮਾਰ ਦੇਵੇ, ਇਹ ਗੱਲ ਹਜਮ ਨਹੀਂ ਹੁੰਦੀ, ਤੇ ਨਾ ਹੀ ਇਹ ਇੰਜ ਹੋਈ ਹੈ ਤੇ ਨਾ ਹੀ ਇਹਦੀ ਕੋਈ ਸੀਸੀਟੀਵੀ ਵੀਡੀਓ ਫੁਟੇਜ ਹੈ, ਕਰਨਲ ਦਾ ਪਰਿਵਾਰ ਕਹਿੰਦਾ ਹੈ। ਕਰਨਲ ਦਾ ਪਰਿਵਾਰ ਕਹਿੰਦਾ ਕਿ ਜਿਹੜੀ ਵੀਡੀਓ ਰਿਕਾਰਡਿੰਗ ਆਈ ਹੈ ਸਾਹਮਣੇ, ਉਹਦੇ ਵਿੱਚ ਪੁਲਿਸ ਵਾਲੇ ਕੁੱਟ ਰਹੇ ਨੇ, ਨਾ ਕਿ ਕਰਨਲ ਜਾਂ ਕਰਨਲ ਦਾ ਮੁੰਡਾ ਕੋਈ ਹਮਲਾ ਕਰਦਾ ਨਜ਼ਰ ਆ ਰਿਹਾ ਪੁਲਿਸ ਦੇ ਉੱਪਰ। ਉਧਰ ਜਿਹੜੇ ਐਡਵੋਕੇਟ ਘੁੰਮਣ ਬ੍ਰਦਰ ਨੇ, ਉਹ ਕਹਿੰਦੇ ਨੇ ਕਿ ਇਹਨਾਂ ਨੇ ਇਹ ਡੀਵੀਆਰ ਜਿਹੜਾ ਹੈ ਉਹ ਚੱਕ ਕੇ ਲੈ ਗਏ ਸੀ ਵੀਡੀਓ ਫੁਟੇਜ ਵਾਲਾ, ਤੇ ਕਰਨਲ ਦੇ ਪਰਿਵਾਰ ਨੇ ਉਹਦੇ ਵਿੱਚੋਂ ਆਪਣੀ ਫਾਇਦੇ ਵਾਲੀਆਂ ਵੀਡੀਓ ਰੱਖ ਲਈਆਂ, ਬਾਕੀ ਡੀਵੀਆਰ ਚੋਂ ਸਾਰਾ ਕੁਝ ਗਾਇਬ ਕਰਤਾ। ਔਰ ਉਹ ਕਹਿੰਦੇ ਆ ਵੀਡੀਓ 'ਚ ਛੇੜਛਾੜ ਕਰਕੇ, ਟੈਂਪਰਿੰਗ ਕਰਕੇ ਇਹ ਸਾਰਾ ਕੁਝ ਬਣਾਇਆ ਗਿਆ। ਹੁਣ ਜਦੋਂ ਜਿਹੜੇ ਵਕੀਲ ਨੇ ਉਹ ਕਹਿ ਰਹੇ ਨੇ, ਤਾਂ ਜਿਹੜੇ ਇੱਕ ਪੁਲਿਸ ਅਫਸਰ ਹੈ ਉਹਦੀ ਘਰਵਾਲੀ ਵੀ ਸਾਹਮਣੇ ਆਈ ਹੈ। ਉਹ ਕਹਿੰਦੀ ਜੋ ਕੁਝ ਕਰਨਲ ਦਾ ਪਰਿਵਾਰ ਕਹਿ ਰਿਹਾ ਉਹ ਠੀਕ ਨਹੀਂਗਾ, ਉਹ ਕਹਾਣੀ ਝੂਠੀ ਹੈ। ਸੱਚੀ ਮੁੱਚੀ ਮੇਰੇ ਘਰ ਵਾਲੇ ਦੇ ਪਹਿਲਾਂ ਘਸੁੰਨ ਮਾਰਿਆ ਗਿਆ ਤੇ ਫੇਰ ਹੀ ਇਹਨਾਂ ਨੂੰ ਗੁੱਸਾ ਆਇਆ, ਇਹਨਾਂ ਨੇ ਵੀ ਫਿਰ ਜਵਾਬੀ ਤੌਰ ਤੇ ਇਹ ਸਾਰਾ ਕੁਝ ਕੀਤਾ। ਲੋਕ ਜਦੋਂ ਦੋਨਾਂ ਪਾਸੇ ਤੋਂ ਸੁਣ ਰਹੇ ਨੇ ਤਾਂ ਥੱਲੇ ਪਬਲਿਕ ਕੀ ਕਮੈਂਟਾਂ 'ਚ ਬੋਲ ਰਹੀ ਹੈ? ਜ਼ਿਆਦਾਤਰ ਲੋਕ ਕਹਿ ਰਹੇ ਨੇ ਕਿ ਪੁਲਿਸ ਤਾਂ ਜਦੋਂ ਐਨਕਾਊਂਟਰ ਕਰਦੀ ਹੈ ਉਦੋਂ ਵੀ ਕਹਿੰਦੀ ਅਸੀਂ ਜਵਾਬੀ ਕਾਰਵਾਈ ਕੀਤੀ ਹੈ, ਤੇ ਜਦੋਂ ਕੁੱਟ ਦਿੰਦੀ ਕਿਸੇ ਨੂੰ ਉਦੋਂ ਵੀ ਕਹਿੰਦੀ ਅਸੀਂ ਜਵਾਬੀ ਕਾਰਵਾਈ ਕੀਤੀ ਹੈ। ਲੋਕ ਕਹਿੰਦੇ ਕਿ ਕੀ ਪੁਲਿਸ ਪਹਿਲਾਂ ਕੋਈ ਕਾਰਵਾਈ ਨਹੀਂ ਕਰਦੀ? ਪੁਲਿਸ 'ਚ ਇੰਨੇ ਸਮਝਦਾਰ ਬੀਬੇ ਸਾਊ ਸਾਰੇ ਬੰਦੇ ਨੇ ਕਿ ਉਹ ਪਹਿਲਾਂ ਕਿਤੇ ਵੀ ਕੁਝ ਨਹੀਂ ਕਰਦੇ, ਉਹ ਜਵਾਬੀ ਹੀ ਕਰਦੇ ਨੇ ਸਾਰਾ ਕੁਝ।
ਤਾਂ ਲੋਕਾਂ ਦੇ ਇਹ ਸਵਾਲ ਉੱਠ ਰਹੇ ਨੇ। ਹੁਣ ਤੁਸੀਂ ਵੀ ਇਹਦੇ ਤੇ ਆਪਣਾ ਕਮੈਂਟ ਲਿਖਿਓ, ਤੁਹਾਨੂੰ ਕੀ ਜਾਪਦਾ ਹੈ? ਮੈਂ ਤੁਹਾਡੇ ਸਾਹਮਣੇ ਸਾਰਾ ਕੁਝ ਦੱਸ ਦਿੱਤਾ, ਕੀ ਕੀ ਕੁਝ ਅੱਜ ਹੋਇਆ, ਪੁਲਿਸ ਕੀ ਕਹਿ ਰਹੀ ਹੈ, ਕਰਨਲ ਦਾ ਪਰਿਵਾਰ ਕੀ ਕਹਿ ਰਿਹਾ, ਜਿਹੜੇ ਪੁਲਿਸ ਅਫਸਰਾਂ ਦੇ ਵਕੀਲ ਨੇ ਉਹ ਕੀ ਕਹਿ ਰਹੇ ਨੇ, ਔਰ ਲੋਕ ਕੀ ਕਹਿ ਰਹੇ ਨੇ ਸੋਸ਼ਲ ਮੀਡੀਆ ਤੇ, ਔਰ ਸਰਕਾਰ ਦਾ ਮੰਤਰੀ ਹਰਪਾਲ ਚੀਮਾ ਉਹਨੇ ਕੀ ਕਿਹਾ। ਸਭ ਕੁਝ ਤੁਹਾਡੀ ਕਚਹਿਰੀ ਦੇ ਵਿੱਚ ਮੈਂ ਪੇਸ਼ ਕਰ ਦਿੱਤਾ। ਹੁਣ ਤੁਸੀਂ ਸੋਚਿਓ, ਵਿਚਾਰਿਓ, ਆਪਣਾ ਕਮੈਂਟ ਲਿਖਿਓ। ਬਹੁਤ।